ਹਾਲ ਹੀ ਦੇ ਵਿੱਚ ਕੈਨੇਡਾ ਸਰਕਾਰ ਨੇ ਜੋ ਵਿਦਿਆਰਥੀਆਂ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ। ਕੈਨੇਡਾ ਸਰਕਾਰ ਨੇ Canada post graduate work permit ਦੇ ਵਾਧੇ 'ਚ ਇਨਕਾਰ ਕਰ ਦਿੱਤਾ ਹੈ, ਜਿਸ ਦੇ 31 ਦਸੰਬਰ ਤੱਕ ਵਰਕ ਪਰਮਿਟ ਖਤਮ ਹੋ ਜਾਣਗੇ ਅਤੇ 1 ਜਨਵਰੀ 2024 ਨੂੰ ਨਵੇਂ ਨਿਯਮ ਲਾਗੂ ਹੋ ਜਾਣਗੇ, ਜਿਸ ਨੂੰ ਲੈ ਕੇ ਇਸ ਦੇ ਉੱਤੇ ਸਟੂਡੈਂਟ ਦੇ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਹੈ। ਜਿਹੜੇ ਸਟੂਡੈਂਟ ਬਾਹਰ ਜਾਣਾ ਚਾਹੁੰਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਆਪਣੇ ਇਸ ਫੈਸਲੇ ਉੱਤੇ ਵਿਚਾਰ ਕਰਨਾ ਚਾਹੀਦਾ ਹੈ। ਉੱਥੇ ਹੀ jalandhar ਦੇ ਵਿੱਚ ਸਟੂਡੈਂਟਸ ਦੇ ਬਿਆਨ ਸਾਹਮਣੇ ਆਏ, ਆਓ ਸੁਣਦੇ ਹਾਂ।
ਮਨਜਿੰਦਰ ਜੀ, ਕੈਨੇਡਾ ਸਰਕਾਰ ਨੇ ਪਿਛਲੇ ਸਮਿਆਂ ਦੇ ਵਿੱਚ ਕਾਫੀ ਬਦਲਾਵ ਕਰਤੇ ਨੇ। ਪਹਿਲਾਂ ਫੀਸ ਜਿਹੜੀ ਡਬਲ ਕਰ ਦਿੱਤੀ ਗਈ ਸੀ ਤੇ ਹੁਣ ਜਿਹੜਾ ਐਕਸਟੈਂਸ਼ਨ ਜਿਹੜਾ ਵਰਕ ਪਰਮਿਟ ਵੀਜ਼ਾ ਸੀਗਾ, ਉਸ ਨੂੰ ਉਹ ਬੰਦ ਕਰਨ ਜਾ ਰਹੀ ਹੈ। ਕੀ ਕਹਿਣਾ ਹੈ ਤੁਹਾਡਾ?
ਸਰ ਦੇਖੋ, ਪਹਿਲੀ ਗੱਲ ਤਾਂ ਮੈਂ ਖੁਦ ਆਇਲਟਸ ਕੀਤੀ ਸੀਗੀ, ਮੇਰੇ 6 ਬੈਂਡ ਸੀਗੇ ਅਤੇ ਮੈਂ ਕੈਨੇਡਾ ਦਾ ਹੀ ਸੋਚ ਰਿਹਾ ਸੀ, ਬਟ ਅਨਫੋਰਚੂਨੇਟਲੀ ਜਦੋਂ ਇਹਨਾਂ ਨੇ ਇਹ ਡਿਕਲੇਅਰ ਕੀਤਾ ਕਿ ਫੀਸਿਸ ਵਗੈਰਾ ਵੱਧ ਗਈਆਂ, GIC ਵੱਧ ਗਈ ਆ, then ਉਸ ਤੋਂ ਬਾਅਦ ਮੈਨੂੰ ਸੋਚਣ ਲਈ ਫਿਰ ਮਜਬੂਰ ਹੋਣਾ ਪਿਆ ਕਿ ਮੈਂ ਹੁਣ ਅੱਗੇ ਕੀ ਕਰਾਂ, ਕੈਨੇਡਾ ਦਾ ਕਰਾਂ, ਆਸਟ੍ਰੇਲੀਆ ਕਰਾਂ ਜਾਂ ਫਿਰ ਕਿਸੇ ਹੋਰ ਕੰਟਰੀ ਦਾ ਕਰਾਂ। ਡੈਫੀਨੇਟਲੀ ਸਰ, ਇਹ ਬੈਡ ਇਫੈਕਟ ਪੈ ਰਿਹਾ ਆਉਣ ਵਾਲੀ ਟਾਈਮ ਦੇ ਵਿੱਚ।
एक्चुअली ये हम लोग के लिए थोड़ा बहुत लॉस है, because हम लोग चाहते थे कि एक्सटेंड रहे तो हम लोग अर्निंग सोर्स हमारे बढ़ जाते हैं। हम लोग ज़्यादा से ज़्यादा अर्निंग सोर्स पे ध्यान देते हैं कि हम लोग इतना मतलब इन्वेस्ट करते हैं अपने वीज़ा के ऊपर, then हम प्लान करते हैं कि हम वहाँ जाके अर्न करके अपनी फैमिली का टेक केयर करें। But this is the sad part कि हम लोग ये कंटिन्यू नहीं कर पाएंगे इन फ्यूचर।
लग नहीं रहा है कि पहले सरकार ने फीस डबल कर दी और अब ये जो नया उन्होंने आदेश जारी किया है कि जो एक्सटेंशन थी वो अब आगे नहीं बढ़ाएंगे नहीं, वो रद्द की जाएगी।
उसके लिए सरकार को एक बार सोचना चाहिए कि हम लोग फॉरेन से आते हैं, उनके पास उन लोगों को भी हम लोग सर्विस प्रोवाइड करते हैं, हम अपने लिए भी करते हैं, पर at least they should consider कि it's not good.
Sir, ਪਹਿਲਾਂ ਤਾਂ ਦੇਖੋ ਮੇਰਾ ਵੀ ਪਲਾਨ ਬਣ ਰਿਹਾ ਸੀਗਾ ਜਾਣ ਦਾ, ਬਟ ਹਜੇ ਮੈਂ ਥੋੜ੍ਹਾ ਡਿਲੇ ਪਾਵਾਂਗਾ, ਕੀ ਪਤਾ ਕੋਈ ਹੋਰ ਨਾ ਅਪਡੇਟ ਆ ਜਾਵੇ। ਬਟ ਜੇ ਨਹੀਂ ਕੋਈ ਹੋਰ ਅਪਡੇਟ ਆਉਂਦਾ ਫਿਰ ਤਾਂ ਚਲੋ ਜਾਣਾ ਹੀ ਪਏਗਾ, because ਆਪਣਾ ਸੁਪਨਾ ਆ ਬਾਹਰ ਜਾਣ ਦਾ, ਆਪਣਾ ਪੰਜਾਬੀਆਂ ਦਾ ਸੁਪਨਾ ਹੁੰਦਾ ਕਿ ਆਪਾਂ ਜਾਣਾ ਕੈਨੇਡਾ ਆ, ਅਤੇ ਫਿਰ ਤਾਂ ਆਪਾਂ ਜਾਵਾਂਗੇ ਹੀ ਜਾਵਾਂਗੇ ਸਰ।
ਉੱਥੇ ਇਸ ਫੈਸਲੇ ਨੂੰ ਲੈ ਕੇ ਇਮੀਗ੍ਰੇਸ਼ਨ ਅਤੇ ਵੀਜ਼ਾ ਐਕਸਪਰਟ ਅਰਵਿੰਦਰਪਾਲ ਸਿੰਘ ਨੇ ਵੀ ਬਿਆਨ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਪਾਲਿਸੀ ਦੇ ਜ਼ਰੀਏ 31 ਦਸੰਬਰ 2023 ਤੱਕ ਵਰਕ ਪਰਮਿਟ ਸਮਾਪਤ ਹੋ ਜਾਣਗੇ ਤਾਂ ਉਹਨਾਂ ਦਾ ਵਰਕ ਪਰਮਿਟ ਨਹੀਂ ਵਧੇਗਾ।
ਕੈਨੇਡਾ ਨੇ ਕਾਫੀ ਅਪਡੇਟਸ ਕੀਤੇ ਨੇ ਆਪਣੀ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚੋਂ, ਜਿੱਦਾਂ ਫੀਸ ਇਨਕਰੀਜ਼ ਹੋਈ, ਯੈਸ, ਦੂਸਰਾ ਨਾਲ ਵਰਕ ਪਰਮਿਟ ਐਕਸਟੈਂਸ਼ਨ ਬੰਦ ਕੀਤੀ ਹੈ। ਇਹਨੂੰ ਤੁਹਾਨੂੰ ਸਮਝਣਾ ਪਊਗਾ ਕਿ ਇਹ ਜਿੱਦਾਂ ਅਸੀਂ ਖਬਰ ਸੁਣ ਰਹੇ ਹਾਂ ਉੱਦਾਂ ਨਹੀਂ ਆ, ਵਰਕ ਪਰਮਿਟ ਬੰਦ ਨਹੀਂ ਕਰ ਰਿਹਾ ਕੈਨੇਡਾ। ਕੈਨੇਡਾ 2008 ਤੋਂ ਪ੍ਰੋਵੀਜ਼ਨ ਹੈ ਕਿ ਜਿਹੜਾ ਬੱਚਾ 2 ਸਾਲ ਦੀ ਪੜ੍ਹਾਈ ਕਰਦਾ ਆ, ਉਹਨੂੰ 3 ਸਾਲ ਦਾ post graduate study work permit ਮਿਲਦਾ ਆ, ਕਿ ਆਪਣੀ ਜਦੋਂ 2 ਸਾਲ ਦੀ ਪੜ੍ਹਾਈ ਉਹਨੇ ਪੂਰੀ ਕੀਤੀ, ਉਸ ਤੋਂ ਬਾਅਦ ਸਰਕਾਰ ਨੂੰ 3 ਸਾਲ ਕੰਮ ਕਰਨ ਦਾ ਮੌਕਾ ਦਿੰਦੀ ਆ, ਜਿਹਦਾ ਮਤਲਬ ਇਹ ਹੈ ਕਿ ਉਹ 3 ਸਾਲ ਤੱਕ ਉੱਥੇ ਕੰਮ ਕਰੇ, ਉਸ ਤੋਂ ਬਾਅਦ ਆਪਣੀ PR ਪਾ ਲਵੇ। ਹੁਣ ਕਈ ਬੱਚਿਆਂ ਕੋਲ ਜਦੋਂ ਤੁਸੀਂ PR ਪਾਉਣੀ ਆ, ਉਦੋਂ EMPLOYER ਨਹੀਂ ਹੁੰਦਾ, ਸੋ ਉਹ ਬੱਚਿਆਂ ਨੂੰ ਆਪਣਾ ਵਰਕ ਪਰਮਿਟ ਐਕਸਟੈਂਡ ਕਰਦੇ ਆ 18 ਮਹੀਨਿਆਂ ਲਈ। ਸੋ ਜਿਹੜਾ ਫਰਦਰ ਐਕਸਟੈਂਸ਼ਨ ਆ, ਜਿਹੜੀ 18 ਮਹੀਨੇ ਦੀ ਹੁੰਦੀ ਹੈ, 1.5 ਸਾਲ ਦੀ ਹੁੰਦੀ ਸੀ, ਉਹ ਬੰਦ ਕੀਤੀ ਹੈ ਔਰ ਉਹ ਵੀ ਉਹਨਾਂ ਬੱਚਿਆਂ ਦੀ ਹੋਈ ਹੈ ਜਿਨ੍ਹਾਂ ਦੀ 1 ਜਨਵਰੀ ਤੋਂ ਬਾਅਦ, 1 ਜਨਵਰੀ 2024 ਤੋਂ ਬਾਅਦ ਜਿਨ੍ਹਾਂ ਦਾ ਵਰਕ ਪਰਮਿਟ ਐਕਸਪਾਇਰ ਹੋਊਗਾ। ਸੋ ਜਿਨ੍ਹਾਂ ਦਾ ਇਸ ਤੋਂ ਪਹਿਲਾਂ ਵਾਲੀ ਲਾਈਕ 31 ਜਨਵਰੀ ਤੱਕ ਇਹਨਾਂ ਕੋਲ, ਜਿਹੜੇ ਬੱਚਿਆਂ ਦੇ ਹਾਲੇ ਵਰਕ ਪਰਮਿਟ ਜਿਨ੍ਹਾਂ ਦਾ ਐਕਸਪਾਇਰ ਹੋ ਰਿਹਾ, ਉਹ ਹਾਲੇ ਵੀ ਐਕਸਟੈਂਸ਼ਨ ਲੈ ਸਕਦੇ ਆ। 3 ਸਾਲ ਤੋਂ ਬਾਅਦ ਜਿਹੜਾ 1.5 ਸਾਲ ਦਾ ਫਰਦਰ ਐਕਸਟੈਂਸ਼ਨ ਸੀ, ਉਹ ਨਹੀਂ ਹੋਏਗੀ। ਸੋ ਕਿਤੇ ਨਾ ਕਿਤੇ ਕੈਨੇਡਾ ਇਹ ਚਾਹ ਰਿਹਾ ਕਿ ਜਿਹੜਾ ਬੱਚਾ ਆਵੇ, ਲਿਆਕਤ ਵਾਲਾ ਆਵੇ, ਪੜ੍ਹੇ, ਆਪਣੀ ਪੜ੍ਹਾਈ ਦੇ ਮੁਤਾਬਕ ਕੰਮ ਲਵੇ, ਉਹਨੂੰ ਉੱਥੇ ਜੋਬ ਮਿਲੇ, ਜੋਬ ਕੈਨੇਡਾ ਦੇ ਅਨੁਸਾਰ ਹੋਵੇ ਔਰ ਜਿਹੜਾ ਬੱਚਾ ਕਮਾਊ ਹੋ ਜਾਵੇ, ਉਹਦੇ ਸਿਰ 'ਤੇ ਹੱਥ ਰੱਖ ਦੇਵੇ ਵੀ ਅੱਜ ਤੋਂ ਤੂੰ ਸਾਡਾ ਪੁੱਤਰ, ਉਹਨੂੰ ਮਤਲਬ PR ਦੇ ਦਿੱਤੀ ਜਾਵੇ। ਸੋ ਜਿਹੜੇ ਜੋਬਸ ਪੱਕੀਆਂ ਹਾਸਲ ਨਹੀਂ ਕਰ ਪਾਉਣਗੇ, ਉਹਨਾਂ ਬੱਚਿਆਂ ਨੂੰ ਦਿੱਕਤ ਰਹੇਗੀ। ਨਹੀਂ, ਆਬਵੀਅਸਲੀ ਇੱਕ ਅਸਰ ਤੇ ਹੈਗਾ ਹੀ ਆ ਕਿ ਜਿੱਥੇ ਬੱਚਿਆਂ ਨੂੰ ਕੈਨੇਡਾ ਤੋਂ ਅੱਜ ਤੱਕ ਅਸੀਂ ਕਦੀ ਕੋਈ ਇੱਕ ਵੀ ਸਟੂਡੈਂਟ ਬਿਨਾਂ ਉੱਥੇ ਸੈਟਲ ਹੁੰਦਾ ਵੇਖਿਆ ਨਹੀਂ, ਇੱਕ ਬੱਚਾ ਅੱਜ ਤੱਕ ਵਾਪਸ ਮੁੜਦਾ ਨਹੀਂ ਵੇਖਿਆ। ਇਹ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ, ਕਿਉਂਕਿ ਇੱਦਾਂ ਦੇ ਕੁਝ ਨਤੀਜੇ ਸਾਹਮਣੇ ਆਉਣ, because ਇਸ ਟਾਈਮ 1 ਮਿਲੀਅਨ ਤੋਂ ਵੱਧ ਸਟੂਡੈਂਟਸ ਨੇ ਉੱਥੇ ਔਰ ਅਗਰ ਅਸੀਂ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਸਭ ਤੋਂ ਵੱਡਾ ਕੰਟਰੀਬਿਊਟਰ ਆ। ਕੈਨੇਡਾ ਜਿੰਨੇ ਸਟੂਡੈਂਟ ਜਾਂਦੇ ਆ, ਸਭ ਤੋਂ ਵੱਧ ਕੰਟਰੀਬਿਊਸ਼ਨ ਇੰਡੀਆ ਦੀ ਆ ਔਰ ਇੰਡੀਆ ਦੇ ਵਿੱਚ ਵੀ ਅਗਰ ਸਭ ਤੋਂ ਵੱਧ ਕੰਟਰੀਬਿਊਸ਼ਨ ਵੇਖਿਆ ਜਾਵੇ ਤਾਂ 60-70% ਬੱਚੇ ਜਿਹੜੇ ਉਹ ਇਕੱਲੇ ਪੰਜਾਬ ਤੋਂ ਜਾਂਦੇ ਆ ਔਰ ਸਿੱਧੇ ਤੌਰ 'ਤੇ 5 ਲੱਖ ਪੰਜਾਬੀ ਆ ਜਿਨ੍ਹਾਂ ਨੂੰ ਇਹਦਾ ਅਸਰ ਪਊਗਾ ਅਗਰ PR ਦੇ ਸੰਬੰਧੀ। ਔਰ ਇਹਦਾ ਦੂਸਰਾ ਅਸਰ ਇਹ ਪਊਗਾ ਕਿ ਜੋਬਸ ਜਿਹੜੀਆਂ ਕੈਨੇਡਾ 'ਚ ਅੱਗੇ ਬੱਚਿਆਂ ਨੂੰ ਪੈਸੇ ਨਹੀਂ ਖਰਚਣੇ ਪੈਂਦੇ ਸੀ, ਇਸ ਛਟਪਟਾਹਟ ਦੇ ਵਿੱਚ ਬੱਚੇ ਪੈਸੇ ਖਰਚਣੇ ਪੈਣਗੇ, ਕੈਨੇਡਾ ਅੱਗੇ ਨੂੰ ਹੋਰ ਮਹਿੰਗਾ ਹੋ ਜਾਊਗਾ, ਵਰਕ ਪਰਮਿਟ ਦੀਆਂ ਜੋਬਸ ਖਰੀਦ ਕੇ ਪੱਕਾ ਕਰਨ ਵਾਲਾ ਤਰੀਕਾ ਇੱਕ ਚੱਲੂਗਾ।
ਖੈਰ ਦੱਸ ਦਈਏ ਕਿ ਜਿਨ੍ਹਾਂ ਦਾ ਵਰਕ ਪਰਮਿਟ 1 ਜਨਵਰੀ 2024 ਨੂੰ ਪੂਰਾ ਹੋ ਜਾਵੇਗਾ, ਉਹਨਾਂ ਨੂੰ ਨਵਾਂ ਵਰਕ ਪਰਮਿਟ ਨਹੀਂ ਮਿਲੇਗਾ। ਹਾਲਾਂਕਿ ਜਿਨ੍ਹਾਂ ਦੇ ਪੀਜੀ ਵਰਕ ਪਰਮਿਟ ਦੀ ਮਿਆਦ 31 ਦਸੰਬਰ 2023 ਨੂੰ ਖਤਮ ਹੋ ਰਹੀ ਹੈ, ਉਹ ਐਕਸਟੈਂਸ਼ਨ ਲਈ ਅਰਜ਼ੀ ਦੇ ਸਕਦੇ ਨੇ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਵੀਜ਼ਾ ਤੇ ਪਰਮਿਟ ਨਿਯਮਾਂ ਨੂੰ ਲਗਾਤਾਰ ਸਖਤ ਕਰ ਰਹੇ ਨੇ। ਕੈਨੇਡਾ ਦੇ ਵਿੱਚ ਵਰਤਮਾਨ ਦੇ ਵਿੱਚ 9.5 ਲੱਖ ਅੰਤਰਰਾਸ਼ਟਰੀ ਵਿਦਿਆਰਥੀਆਂ ਕੋਲ ਸਟੱਡੀ ਪਰਮਿਟ ਨੇ ਤੇ ਲਗਭਗ 14 ਲੱਖ ਕੋਲ ਵਰਕ ਪਰਮਿਟ ਵੀ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।